ਸਤਿ ਸ਼੍ਰੀ ਅਕਾਲ ਜੀ ਅਸੀਂ ਪਿੰਡ ਗੱਟੀ ਰਾਜੋਕੇ ਜਿਹੜੀ ਨਵੀਂ ਹੈ ਹੁਸੈਨੀ ਵਾਲਾ ਬਾਰਡਰ ਦੇ ਨਾਲ ਉਸ ਪਿੰਡ ਦੇ ਵਿੱਚ ਖੜੇ ਆਂ ਇਹ ਪੂਰਾ ਇਲਾਕਾ ਹੀ ਹੜਾਂ ਦੀ ਮਾਰ ਹੇਟ ਸੀਗਾ ਤਾਂ ਇਸ ਦਰਮਿਆਨ ਹੀ ਸਾਡੇ ਕੋਲ ਇੱਕ ਪਹੁੰਚ ਹੋਈ ਸਾਡੇ ਵੀਰਾਂ ਨੇ ਇਸ ਪਿੰਡ ਦੇ ਵੀਰਾਂ ਨੇ ਵੀ ਇੱਕ ਵੀਡੀਓ ਵਾਇਰਲ ਕੀਤੀ ਕਿ ਇਸ ਬੱਚੀ ਦਾ ਵਿਆਹ ਸੋਨਿਆ ਦਾ ਨਾਮ ਹੈ ਔਰ ਇਹਦੇ ਜੀਜਾ ਜੀ ਨੇ ਮੈਂ ਦੱਸਣਾ ਚਾਹਣਾ ਕਿ ਸੱਤ ਭੈਣਾ ਸੀ ਔਰ ਸੱਤਾਂ ਭੈਣਾ ਦੇ ਜਿਹੜੇ ਮਾਪਿਓ ਸੀਗੇ ਉਹਨਾਂ ਦੀ ਡੈਥ ਹੋ ਗਈ ਉਸ ਤੋਂ ਬਾਅਦ ਇਹਨਾਂ ਦਾ ਜੀਜਾ ਵਿਨੋਦ ਇਹਨੇ ਜਿਹੜੀਆਂ 5 ਬੇਟੀਆਂ ਸੀ ਉਹਨਾਂ ਦਾ ਵਿਆਹ ਕੀਤਾ ਇਹ ਵੱਡੀ ਗੱਲ ਹੁੰਦੀ ਹੈ ਕਿ ਜੁਆਈ ਪਾਈ ਆ ਕੇ ਇਹਨਾਂ ਦਾ ਵਿਆਹ ਕਰੇ ਔਰ ਕੱਲ ਪਰਸੋਂ ਦੀ ਵੀਡੀਓ ਇਹਨਾਂ ਦੇ ਪਿੰਡੋਂ ਆਈ ਫਿਰ ਸਾਡੇ ਵੀਰ ਕੁਝ ਅਖਬਾਰਾਂ ਚੈਨਲਾਂ ਤੋਂ ਆਏ ਆਏ ਉਹਨਾਂ ਨੇ ਵੀ ਵੀਡੀਓ ਵਾਇਰਲ ਕੀਤੀ ਤੇ ਉਹ ਵੀਡੀਓ ਵੇਖ ਕੇ ਕਿਉਂਕਿ ਬੱਚੀ ਦਾ ਵਿਆਹ ਰੱਖਿਆ ਹੈ 30 ਸਤੰਬਰ ਦਾ ਸਾਡੇ ਬਹੁਤ ਸਾਰੇ ਵੀਰਾਂ ਨੇ ਮਦਦ ਕੀਤੀ ਅਸੀਂ ਹੰਬਲਾ ਫਾਊਂਡੇਸ਼ਨ ਵੱਲੋਂ ਔਰ ਸਾਡੀ ਨਗਰ ਪੰਚਾਇਤ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ ਮੈਂ ਅਨਾਉਂਸ ਕਰਦਾ ਕਿ ਕਿਹੜੇ ਕਿਹੜੇ ਵੀਰਾਂ ਨੇ ਅਸੀਂ ਪਹਿਲਾਂ ਦੱਸਣਾ ਕਿ ਹੰਬਲਾ ਫਾਊਂਡੇਸ਼ਨ ਵੱਲੋਂ ਇਹਨਾਂ ਦਾ ਤੇਲ ਦਾ ਸੀਗਾ ਕਿ ਸਾਡਾ ਪੱਠੀਆਂ ਦਾ ਜ ਮਠਿਆਈ ਦਾ ਖਰਚਾ ਉਹ ਅਸੀਂ ਹੰਬਲਾ ਫਾਊਂਡੇਸ਼ਨ ਵੱਲੋਂ ਦੇ ਕੇ ਚੱਲੇ ਆ ਇਸ ਤੇ ਨਾਲ ਹੀ ਦਾ ਫਰੈਂਡਸ ਆਫ ਨੇਚਰ ਉਹ ਸਾਰੇ ਵੀਰ ਜਿਹੜੇ ਕਲੱਬ ਵਾਲੇ ਆ ਉਹਨਾਂ ਨੇ 10000 ਦੀ ਮਦਦ ਇਸ ਪਰਿਵਾਰ ਲਈ ਕੀਤੀ ਆ ਇਹਦੇ ਨਾਲ ਹੀ ਸਾਡੇ ਆਰਟਿਸਟ ਵੀਰ ਹੈਗੇ ਆ ਪਵਨਦੀਪ ਕੌਰ ਤੇ ਪ੍ਰਿਤਪਾਲ ਪਵਨਦੀਪ ਕੌਰ ਜੋਲ ਔਰ ਪ੍ਰਿਤਪਾਲ ਸਿੰਘ ਇਹਨਾਂ ਨੇ 30000 ਦੀ ਮਦਦ ਜਿਹੜੀ ਆ ਹੁਣੇ-ਹੁਣ ਇਹਨਾਂ ਦੇ ਅਕਾਊਂਟ ਦੇ ਵਿੱਚ ਪੈਸੇ ਪਾਏ ਨੇ ਇਸ ਦੇ ਨਾਲ ਹੀ ਸਾਡੇ ਨਰਿੰਦਰ ਸਿੰਘ ਜੀ ਨੇ ਮਾਸਟਰ ਜਿਨ੍ਹਾਂ ਦਾ ਸਕੂਲ ਆ ਭਾਨੇ ਵਾਲੇ ਉਹਨਾਂ ਨੇ 5100 ਰੁਪਿਆ ਇਹਨਾਂ ਨੂੰ ਮਦਦ ਕੀਤੀ ਆ ਉਸ ਤੋਂ ਨਾਲ ਹੀ ਅਸੀਂ ਬਹੁਤ ਧੰਨਵਾਦੀ ਆ ਸਰਦਾਰ ਜਸਪ੍ਰੀਤ ਸਿੰਘ ਦਈਆ ਸਾਹਿਬ ਹੋਰਾਂ ਦੇ ਜਿਨ੍ਹਾਂ ਦੀ ਬਦੌਲਤ ਜਿਨ੍ਹਾਂ ਨੇ ਸਾਡੀ ਹੈਲਪ ਕੀਤੀ ਔਰ ਉਹਨਾਂ ਦੀ ਬਦੌਲਤ ਅਕਾਲਪੁਰ ਅਕਾਲਪੁਰ ਕੀ ਫੌਜ ਵੱਲੋਂ ਜਿਹੜਾ ਸਮਾਨ ਜਿਹੜਾ ਕੱਲ ਇੱਥੇ ਮੁਹੱਈਆ ਕਰਾਇਆ ਜਾਣਾ ਮੈਂ ਉਹਦੀ ਇੱਕ ਵਾਰੀ ਅਨਾਊਂਸਮੈਂਟ ਕਰ ਦਿਆਂ ਇੱਕ 12 ਬਰਤਨਾਂ ਦਾ ਜਿਹੜਾ ਪੂਰਾ ਇੱਕ ਸੈੱਟ ਹੈ ਉਹ ਬੇਟੀ ਨੂੰ ਦਿੱਤਾ ਜਾਣਾ ਇੱਕ ਕੱਪੜਿਆਂ ਦਾ ਪੂਰਾ ਸੈੱਟ ਜਿਹੜਾ ਇਸ ਕੁੜੀ ਲਈ ਔਰ ਇਸ ਹੋਣ ਵਾਲਾ ਜਿਹੜਾ ਦਾ ਪਤੀ ਉਹਦੇ ਲਈ ਔਰ ਇਹਨਾਂ ਦੇ ਮਾਪਿਓਲ ਉਹਨਾਂ ਵਾਸਤੇ ਉਹਨਾਂ ਨੇ ਭੇਜਿਆ ਔਰ ਇੱਕ ਆ ਮਸ਼ੀਨ ਜਿਹੜੀ ਸਲਾਈ ਗੜਾਈ ਦੀ ਉਹ 15000 ਦੀ ਉਹਨਾਂ ਭੇਜਣੀਆਂ ਕੱਲ ਇੱਕ ਪੂਰਾ ਰਾਸ਼ਨ ਭੇਜਣਾ ਨਾਲ ਹੀ ਪੂਰੀਆਂ ਬੈੱਡ ਸ਼ੀਟਸ ਔਰ ਜਿੰਨੇ ਕੰਬਲ ਵਗੈਰਾ ਉਹ ਵੀ ਉਹਨਾਂ ਨੇ ਦਾਤ ਦੇ ਜੋ ਆਪਣੀ ਇਸ ਬੇਟੀ ਨੂੰ ਜਿਵੇਂ ਦੇਣੇ ਆ ਸਫਾਰੀ ਸੂਟ ਪੂਰਾ ਦੇਣਾ ਔਰ ਨਾਲ ਹੀ ਤਲਾਈ ਰਜਾਈ ਦੇ ਪੂਰੇ ਦੋ ਸੈੱਟ ਦੇਣੇ ਆ ਔਰ 21000 ਰੁਪਇਆ ਇਹਨਾਂ ਦੇ ਅਕਾਊਂਟ ਵਿੱਚ ਉਹ ਸੰਸਥਾ ਵੱਲੋਂ ਅਕਾਲ ਪੁਰਖੀ ਫੌਜ ਉਹਦੇ ਵੱਲੋਂ ਇਹਨਾਂ ਦੇ ਅਕਾਊਂਟ ਵਿੱਚ ਪਾਇਆ ਜਾਣਾ ਮੈਂ ਧੰਨਵਾਦ ਕਰਦਾ ਸਾਰੀਆਂ ਹੀ ਜਥੇਬੰਦੀਆਂ ਦਾ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਹੈਲਪ ਕੀਤੀ ਆ ਔਰ ਇਸ ਪਰਿਵਾਰ ਦੀ ਬਾਹ ਫੜੀ ਆ ਕਿਉਂਕਿ ਬਹੁਤ ਘੱਟ ਜਿਹੜੇ ਲੋਕ ਆ ਜਿਹੜੇ ਇਸ ਤਰ੍ਹਾਂ ਦੀ ਮਦਦ ਕਰਦੇ ਆ ਮੈਂ ਸਾਰੇ ਵੀਰਾਂ ਨੂੰ ਅਪੀਲ ਕਰਦਾ ਕਿਉਂਕਿ ਇਹ ਪਾਣੀ ਦੀ ਮਾਰ ਹੇਠ ਆਏ ਆ ਪਹਿਲਾਂ ਵੀ ਵੀਰ ਨੇ ਪੰਜ ਬੇਟੀਆਂ ਵਿਆਈਆਂ ਨੇ ਆਪਦੀਆਂ ਜਿਨ੍ਹਾਂ ਨੂੰ ਅਸੀਂ ਸਾਲੀਆਂ ਉਹਨੇ ਭੈਣਾ ਬਣਾ ਕੇ ਵਿਆਈਆਂ ਤਾਂ ਇਸ ਵੀਰ ਦਾ ਵੀ ਧੰਨਵਾਦ ਹੈ ਕਿ ਇਹਨਾਂ ਪੈਣਾ ਨੂੰ ਤੂੰ ਸੰਭਾਲਿਆ ਮੇਰੇ ਭਰਾ ਨੇ ਤੇ ਪੂਰੀ ਪੰਚਾਇਤ ਵੱਲੋਂ ਸਾਰੇ ਵੀਰਾਂ ਦਾ ਜਿਨ੍ਹਾਂ ਜਿਨ੍ਹਾਂ ਨੇ ਪੈਸੇ ਭੇਜਿਆ ਅਸੀਂ ਧੰਨਵਾਦ ਕਰਦੇ ਹਾਂ ਤੁਹਾਡੇ ਲੋ ਇੱਕ ਹੋਰ ਮੈਂ ਅਨਾਉਂਸਮੈਂਟ ਸਾਡੇ ਸਰਦਾਰ ਬਲਦੇਵ ਸਿੰਘ ਜੀ ਆਏ ਆ ਮਾਨੁਕੇ ਤੋਂ ਸਰਪੰਚ ਨੇ ਮਾਨੁਕੇ ਸੰਧਵਾ ਤੋਂ ਮਾਲਵਾ ਵੈਲਫੇਅਰ ਸੁਸਾਇਟੀ ਇਹਨਾਂ ਦੀ ਹੈ ਉਹਦੇ ਵੱਲੋਂ 5200 ਰੁਪਏ ਇਸ ਬੇਟੀ ਨੂੰ ਦਿੱਤਾ ਜਾਣਾ ਤਾਂ ਧੰਨਵਾਦ ਸਰਪੰਚ ਸਾਹਿਬ ਔਰ ਸਾਰੇ ਵੀਰਾਂ ਦਾ ਫੇਰ ਇੱਕ ਵਾਰ ਧੰਨਵਾਦ ਥੈਂਕ ਯੂ ਠੀਕ ਹੈ ਮੈਂ ਉਹ ਬੰਦ ਕਰਿਓ ਦੱਸਣਾ ਚਾਹਣਾ ਕਿ ਵੀਡੀਓ ਬਹੁਤ ਵਾਇਰਲ ਹੋ ਰਹੀਆਂ ਸੀ ਇਹ ਗੱਟੀ ਰਾਜੋ ਕੇ ਨਵੀ ਜਿਹੜੀ ਆ ਉਸ ਪੈਂਡ ਦੀ ਬੇਟੀ ਆ ਸਾਡੀ ਭੈਣ ਸੋਨੀਆਂ ਦਾ ਨਾਮ ਔਰ ਇਹਨਾਂ ਦੇ ਜੀਜਾ ਜੀ ਖੜੇ ਵਿਨੋਦ ਮੈਂ ਦੱਸਣਾ ਚਾਹਣਾ ਕਿ ਸੱਤ ਭੈਣਾਂ ਨੇ ਸੱਤਾਂ ਭੈਣਾਂ ਚੋਂ ਇਹ ਸਭ ਤੋਂ ਛੋਟੀ ਹੈ ਇਹਨਾਂ ਦੇ ਮਾਂ ਪਿਓ ਦੀ ਡੈਥ ਹੋ ਗਈ ਸੀ ਤੇ ਪੰਜ ਇਹਨਾਂ ਦੇ ਜੀਜਾ ਜਿਹੜਾ ਵਿਨੋਦ ਹੈ ਉਹਨੇ ਵਿਆਈਆਂ ਕੁੜੀਆਂ ਤਾਂ ਇਹ ਭੈਣ ਦਾ ਵਿਆਹ ਸੀ ਉਧਰੋਂ ਪਾਣੀ ਆ ਗਿਆ ਤਾਂ ਜਿਹੜਾ ਥੋੜਾ ਬੜਾ ਇਹਨਾਂ ਕੋਲ ਹیثیت ਸੀਗੀ ਉਹ ਵੀ ਖਰਾਬੇ ਚ ਖਰਾਬ ਹੋ ਗਈ ਪਾਣੀ ਦੇ ਨਾਲ ਤਾਂ ਕੱਲ ਦੀਆਂ ਵੀਡੀਓ ਕਾਫੀ ਵਾਇਰਲ ਹੋ ਰਹੀਆਂ ਸੀ ਅਸੀਂ ਕਈਆਂ ਵੀਰਾਂ ਨੂੰ ਬੇਨਤੀਆਂ ਕੀਤੀਆਂ ਸੀ ਕਿ ਇਸ ਬੇਟੀ ਦਾ ਵਿਆਹ ਹੈ 30 ਸਤੰਬਰ ਨੂੰ ਤੇ ਇਹਦੀ ਹੈਲਪ ਕੀਤੀ ਜਾਵੇ ਮੈਂ ਦੱਸਣਾ ਚਾਹੁੰਦਾ ਕਿ ਆ ਫਰੈਂਡਸ ਆਫ ਨੇਚਰ ਵਾਲੇ ਸਾਡੇ ਮਿੱਤਰ ਉਹਨਾਂ ਨੇ 10000 ਦੀ ਸਹਾਇਤਾ ਕੀਤੀ ਹੈ ਅਸੀਂ ਹੰਬਲਾ ਫਾਊਂਡੇਸ਼ਨ ਵੱਲੋਂ ਮਠਿਆਈਆਂ ਦਾ ਤੇ ਤੇਲ ਦਾ ਨਾਲ ਉਹ ਖਰਚਾ ਦੇ ਕੇ ਚੱਲੇ ਆ ਨਾਲ ਹੀ ਮੈਂ ਇੱਕ ਹੋਰ ਬੇਨਤੀ ਕਰਦਾ ਕਿ ਸਾਡੇ ਜਸਪ੍ਰੀਤ ਦਈਆ ਸਾਹਿਬ ਸਾਡੇ ਵੀਰ ਉਹਨਾਂ ਦੀ ਮਦਦ ਦੇ ਨਾਲ ਜਿਹੜੀ ਅਕਾਲ ਫੁਰਕੀ ਫੌਜ ਹੈ ਉਹਨਾਂ ਵੱਲੋਂ ਜਿਹੜਾ ਇੱਕ ਬਰਤਨਾਂ ਦਾ ਪੂਰਾ ਸੈੱਟ ਇੱਕ ਪੂਰਾ ਕੱਪੜਿਆਂ ਦਾ ਸੈੱਟ ਬੇਟੀ ਲਈ ਤੇ ਪਰੌਣਾ ਸਾਹਿਬ ਲਈ ਔਰ ਇਹਨਾਂ ਦੇ ਜਿਹੜੇ ਮਾਪਿਓ ਉਹਨਾਂ ਵਾਸਤੇ ਜਿਹੜਾ ਉਹ ਦਿੱਤਾ ਜਾ ਰਿਹਾ ਇਸ ਤੋਂ ਇਲਾਵਾ 5100 ਰੁਪਏ ਰਸਰ ਹਾਂਜੀ 5100 ਰੁਪਏ ਮੇਜ ਹਾਂ 5100 ਰੁਪਏ ਨਰਿੰਦਰ ਸਿੰਘ ਕੇਸਰ ਜਿਹੜੇ ਭਾਨੇ ਵਾਲੇ ਦੇ ਵਿੱਚ ਸਕੂਲ ਚਲਾ ਰਹੇ ਨੇ ਉਹਨਾਂ ਵੱਲੋਂ ਦਿੱਤਾ ਜਾ ਰਿਹਾ ਔਰ ਇਹਦੇ ਨਾਲ ਹੀ ਇੱਕ ਸਲਾਈ ਮਸ਼ੀਨ ਜਿਹੜੀ 15000 ਦੀ ਆ ਉਹ ਬੱਚੀ ਨੂੰ ਉਹਨਾਂ ਵੱਲੋਂ ਅਨਾਉਂਸ ਕੀਤੀ ਗਈ ਆ ਪੂਰਾ ਰਾਸ਼ਨ ਦਾ ਜਿਹੜਾ ਉਹ ਦੇਣਾ ਇੱਕ ਸੈੱਟ ਜਿਹੜਾ ਹੈਗਾ ਬੈੱਡ ਬੈੱਡ ਦਾ ਪੂਰਾ ਹੈਗਾ ਸੀਟਾਂ ਦਾ ਉਹ ਦੇਣਾ ਨਾਲ ਸਫਾਰੀ ਸੂਟ ਕੇਸ ਉਹ ਦੇਣਾ ਔਰ ਜਿੰਨੀਆਂ ਤਲਾਈਆਂ ਦੇ ਦੋ ਸੈੱਟ ਹੈ ਰਜਾਈਆਂ ਦੇ ਉਹ ਦੇਣੇ ਆ ਔਰ 21000 ਰੁਪਏ ਦੀ ਜਿਹੜੀ ਹੈ ਇਹਨਾਂ ਦੇ ਅਕਾਊਂਟ ਦੇ ਵਿੱਚ ਉਹਨਾਂ ਨੂੰ ਚੈੱਕ ਜਿਹੜਾ ਉਹ ਕਾਲ ਫੁਰਕੀ ਜਿਹੜੀ ਫੌਜ ਹੈ ਉਹ ਉਹਨਾਂ ਵੱਲੋਂ ਦਿੱਤਾ ਜਾਊਗਾ ਸੀ ਧੰਨਵਾਦ ਕਰਦੇ ਆ ਸਾਡੇ ਜਸਪਰੀਸ ਸਿੰਘ ਦਈਆ ਸਾਹਿਬ ਦਾ ਔਰ ਸਾਰੇ ਜਿੰਨੇ ਦਾ ਫਰੈਂਡਸ ਆਫ ਨੇਚਰ ਪੂਰੀ ਟੀਮ ਨਰਿੰਦਰ ਕੇਸਰ ਔਰ ਹੰਬਲਾ ਫਾਊਂਡੇਸ਼ਨ ਦੀ ਸਾਡੀ ਟੀਮ ਖੜੀ ਆ ਔਰ ਅਸੀਂ ਬੇਨਤੀ ਕਰਦੇ ਹਾਂ ਹੋਰ ਵੀ ਜਿਹੜਾ ਇਸ ਬੱਚੀ ਦੀ ਮਦਦ ਕਰਨਾ ਚਾਹੁੰਦਾ ਉਹ ਜ਼ਰੂਰ ਆਵੇ ਕਿਉਂਕਿ ਮਾਪਿਓ ਦਾ ਚਲੇ ਜਾਣਾ ਔਰ ਜੀਜਾ ਜੀ ਦਾ ਵਿਹੁਣਾ ਇਹ ਬੜੀ ਵੱਡੀ ਗੱਲ ਹੈ ਕਿਸੇ ਜੁਵਾਈ ਵੱਲੋਂ ਇਦਾਂ ਹੁੰਦਾ ਨਹੀਂ ਹੈ ਪਰ ਉਹ ਇਹਨਾਂ ਬੇਟੀਆਂ ਨੂੰ ਨੇ ਆਪਣੀ ਬੇਟੀ ਬਣਾ ਕੇ ਵੇਹਾ ਤਾਂ ਅਸੀਂ ਇਸ ਵੀਰ ਦਾ ਵੀ ਧੰਨਵਾਦ ਕਰਦੇ ਹਾਂ ਤਾਂ ਬੇਟਾ ਜਿੰਨੀ ਹੋਰ ਮਦਦ ਹੋਈ ਉਹ ਵੀ ਜ਼ਰੂਰ ਕਰਾਂਗੇ ਨਹੀਂ ਬੇਟਾ ਇੰਨੇ ਭਰਾ ਖੜੇ ਨੇ ਇੰਨੇ ਅੰਕਲ ਖੜੇ ਆ ਇਹ ਸਭ ਆਪਣੇ ਇੰਨੇ